ਕਰਤਾ। ਤਾਲ ਸੀਤਾ ਮਾਗੋ ਕੀਓ, ਹਮਰਾ ਖੁਸ਼ੀ ਕਰੇ ਨਿਤ ਜੀਓ।
ਪਣੀਆ ਸਾਧਨ ਨਿਕਾਇਆ।
ਅਨਾਜ ਮਗੋ ਸਦ ਸੀਕਾ। ਘਰ ਕੀ ਕੀਰਨ ਚੰਗੀ, ਜਨ ਧੰਨਾ ਲੇਵੈ ਮੰਗੀ।
ਚਰਨ ਗਏ, ਜਿਸ ਕੋ ਪੂਰਬ ਲੇਖਿਆ, ਤਿਨ ਸਤਿਗੁਰ ਚਰਨ ਗਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ।
ਪੀਰਾ ਪੀਰ ਵਣਜਾਰਾ, ਹਰਿ ਨਾਮੋ ਵਣਜਣਿਆ, ਰਸ ਮੂਲ ਅਪਾਰਾ।
ਚਾਰਾ ਪੀਰ ਵਣਜਾਰਾ।
ਹਰ ਹਰ ਨਾਖ ਸਿਹਰੇ ਪਰਾ, ਅਜੈ ਮਲ ਕੀਓ ਬੈਕੁੰਠ ਥਾਂ, ਅਜੈ ਮਲ ਕੀਓ ਬੈਕੁੰਠ ਥਾਂ। ਸੂਆ ਪੜਾਵਤ ਗਨ। ਨਾਮ ਧਿਆਇਨ, ਨਾਮ ਧਿਆਇਨ ਸੁਖ ਫਲ ਪਾਇਨ।
ਸਾਰਿਆਂ ਦਾ ਅਸੀਂ ਸਾਰਿਆਂ ਨੂੰ ਜੀ ਆਇਆਂ ਕਰਦੇ ਹਾਂ, ਕਿਉਂਕਿ ਸਾਰੀਆਂ ਸੰਗਤਾਂ ਨੇ ਅਲਾਵਲ ਇਸ ਸ਼ੁਭ ਕਾਰਜ ਵਿੱਚ ਬੱਚਿਆਂ ਨੂੰ ਆਸੀਸ ਦੇਣ ਵਾਸਤੇ ਬੱਚਿਆਂ ਨੇ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੀ ਸ਼ਰਨ ਲਈ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਰਨ ਵਿੱਚ ਆਏ ਨੇ, ਇਹ ਆਪਣੀ ਸਾਂਝੀਆਂ ਬੱਚੀਆਂ ਨੇ, ਤਾਂ ਇਹਨਾਂ ਨੂੰ ਬੜੇ ਪਿਆਰ।
ਬਖਸ਼ਿਆ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਹੈ ਜੋ ਮਹਾਂਪੁਰਖਾਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਉੱਦਮ ਉਪਰਾਲਾ ਕੀਤਾ ਹੈ। ਸੱਚ ਸਾਖੀਐ।
ਦੇ ਸਵਾਰ ਸਤਿਗੁਰ ਸੱਚ ਸਾਖੀਐ।
ਕੀਤਾ ਲੋ ਪਰ ਬੇਨਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਤੋਂ ਸਤ ਕਿਲਬੇ।
ਪਾਠ ਸਰਬੱਤ ਦੇ ਭਲੇ ਲਈ, ਦੋ ਸਹਿਜ ਪਾਠ ਵਿਆਹ ਦੇ ਸ਼ੁਭ ਕਾਰਜ ਵਿੱਚ ਦਾਨ ਕਰਨ ਵਾਲੀ ਸੰਗਤਾਂ ਦੇ ਲਈ, ਇੱਕ ਸਹਿਜ ਪਾਠ ਵਿਆਹ ਵਾਲੇ ਸ਼ਾਦੀਆਂ ਦੇ ਜੋੜਿਆਂ ਵਾਸਤੇ।
ਇਸ ਇਲਾਕੇ ਦੇ ਵਾਸਤੇ ਬਹੁਤ ਖੁਸ਼ੀ ਦਾ ਸਮਾਂ ਹੈ ਔਰ ਜਿਨ੍ਹਾਂ ਸਾਡੀ ਬੱਚੀਆਂ ਦੇ ਬੱਚਿਆਂ ਦੇ ਵਿਆਹ ਹੋਏ ਨੇ, ਉਹਨਾਂ ਲਈ ਬਹੁਤ ਖੁਸ਼ੀ ਦਾ ਸਮਾਂ ਹੈ ਕਿ ਉਹਨਾਂ ਨੇ ਗੁਰੂ ਦਾ ਓਟ ਤੇ ਆਸਰਾ ਲੈ ਕੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਜਿਹੜੀ ਹੈ ਉਹ ਕਰਨ ਜਾ ਰਹੇ ਨੇ। ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਸਾਡੇ ਮਹਾਨ ਮਹਾਂਪੁਰਖ ਜੋ ਨਿਰਮਲ ਕੁਟੀਆ ਦੇ ਸੰਤ ਬਾਬਾ ਰਜਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮਹੰਤ ਦੀਪਕਾ ਜੀ ਇੱਥੇ ਬੈਠੇ ਨੇ, ਹੋਰ ਸਾਰੇ ਸੰਤ ਮਹਾਂਪੁਰਖ, ਸੰਤ ਮੰਡਲੀ, ਸੰਤ ਸਤਿਗੁਰੂ ਮਹਾਰਾਜ ਇੱਥੇ ਬੈਠੇ ਨੇ।
ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਕਿ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਔਰ ਖਾਸ ਤੌਰ ਦੇ ਉੱਤੇ ਜਿਵੇਂ ਮਹਾਂਪੁਰਖਾਂ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਇਹ ਕਾਰਜ ਆਰੰਭ ਹੋਏ ਸੀ, ਉਹਦੇ ਲਈ ਮੈਂ ਧੰਨਵਾਦ ਕਰਨਾ ਚਾਹੁੰਦਾ ਸੋਨੀ ਭਾਜੀ ਹੁਣਾਂ ਦਾ, ਉਹਨਾਂ ਦੇ ਸਮੁੱਚੇ ਪਰਿਵਾਰ ਦਾ, ਕਿ ਉਹ ਵਿਦੇਸ਼ ਦੀ ਧਰਤੀ ਤੇ ਬੈਠ ਕੇ ਇਸ ਆਪਣੀ ਕਰਮ ਭੂਮੀ ਤੇ ਜਨਮ ਭੂਮੀ ਨੂੰ ਨਹੀਂ ਭੁੱਲੇ। ਉਹਨਾਂ ਦੇ ਦਿਲ ਵਿੱਚ ਹਰੇਕ ਵਿਅਕਤੀ ਦੇ ਲਈ ਦਰਦ ਹੈ ਕਿ ਉਹ ਵਿਅਕਤੀ, ਉਹ ਧੀਆਂ ਕਿਤੇ ਉਸ ਪਿਆਰ ਤੋਂ ਕਦੇ ਵਾਂਝੀਆਂ ਨਾ ਰਹਿ ਜਾਣ, ਜਿਹੜੀਆਂ ਮਾਂ-ਬਾਪ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਉਹ ਕਲਪਨਾ ਹੁੰਦੀਆਂ ਨੇ ਕਿ ਮੇਰੀ ਧੀ ਦਾ ਡੋਲਾ ਚੰਗੇ ਘਰ ਦੇ ਵਿੱਚ ਜਾਵੇ ਤੇ ਉਹਦਾ ਗੁਰੂ ਦੇ ਓਟ ਤੇ ਆਸਰੇ ਦੇ ਨਾਲ ਵਿਆਹ ਹੋਵੇ। ਮੈਂ ਇਸ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਰਾਗੀ ਜਥਾ ਸਿੰਘ ਸਾਹਿਬ ਬਹੁਤ ਅੱਛਾ ਕੀਰਤਨ, ਗੁਰਬਾਣੀ ਨਾਲ ਜੁੜੇ ਔਰ ਬਹੁਤ ਪਿਆਰ ਦੇ ਸਤਿਕਾਰ ਦੀਆਂ ਸਿੱਖਿਆਵਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਸੰਬੰਧੀ ਉਹ ਧੀਆਂ ਨੂੰ ਤੇ ਪੁੱਤਰਾਂ ਨੂੰ ਦੋਨਾਂ ਦੇ ਲਈ ਬਹੁਤ ਸਿੱਖਿਆਵਾਂ ਨੇ। ਅਰਦਾਸ ਹੋਈ ਹੈ, ਅਰਦਾਸ ਦੇ ਅੰਦਰ ਬਹੁਤ ਰਸ ਸੀ। ਜਿਸ ਤਰੀਕੇ ਦੇ ਨਾਲ ਗੁਰਬਾਣੀ ਦਾ ਓਟ ਤੇ ਆਸਰਾ ਲਿਆ ਗਿਆ, ਮੈਂ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ, ਕਿਉਂਕਿ ਮੈਂ ਜ਼ਿਆਦਾ ਸਮਾਂ ਨਹੀਂ ਬੋਲਣਾ ਚਾਹੁੰਦਾ। ਮੈਂ ਸਮੁੱਚੇ ਅਲਾਵਲਪੁਰ ਵਾਸੀਆਂ ਦਾ, ਸਾਰੀਆਂ ਆਈਆਂ ਸੰਗਤਾਂ ਦਾ, ਮੈਂ ਇਸ ਹਲਕੇ ਦਾ ਐਮ ਐਲ ਏ ਹਾਂ, ਮੇਰਾ ਫਰਜ਼ ਵੀ ਬਣਦਾ ਔਰ ਮੈਂ ਹਰੇਕ ਸਾਲ ਇਸ ਦਰਬਾਰ ਤੇ ਆਉਂਦਾ। ਸਾਡੇ ਮਹਾਨ ਮਹਾਂਪੁਰਖ ਬੈਠੇ ਨੇ, ਮੈਂ ਉਹਨਾਂ ਦੇ ਚਰਨਾਂ 'ਚ ਵੀ ਅਰਦਾਸ ਕਰਾਂਗਾ ਕਿ ਇਸ ਕਾਰਜ ਨੂੰ ਹਮੇਸ਼ਾ ਚੱਲਦਾ ਰੱਖਿਓ, ਕਿਉਂਕਿ ਸੰਤ ਸਤਿਗੁਰੂ ਜੇ ਦੁਨੀਆ ਤੇ ਨੇ, ਬਾਣੀ 'ਚ ਵੀ ਆਉਂਦਾ ਕਿ ਸੰਤ ਨਾ ਹੋਤੇ ਜਗਤ ਮੇਂ ਤੇ ਜਲ ਮਰਤਾ ਸੰਸਾਰ। ਕਹਿੰਦੇ ਗੁਰੂ ਵੀ ਤਾਂ ਹੀ ਮਿਲਦਾ ਜੇ ਸਾਨੂੰ ਕਿਸੇ ਸੰਤ ਮਹਾਂਪੁਰਖ ਦਾ ਓਟ ਤੇ ਆਸਰਾ ਮਿਲੇ। ਇਸ ਕਰਕੇ ਪਵਿੱਤਰ ਬਾਣੀ ਦਾ ਓਟ ਤੇ ਆਸਰਾ ਲੈ ਕੇ ਤੁਸੀਂ ਇਹ ਬੱਚੇ ਬੱਚੀਆਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੀਆਂ ਨੇ। ਮੈਂ ਤੁਹਾਡਾ ਦੁਬਾਰਾ ਫਿਰ ਧੰਨਵਾਦ ਕਰਨਾ ਚਾਹੁੰਦਾ ਸਾਰੇ ਅਲਾਵਲਪੁਰ ਵਾਸੀਆਂ ਦਾ, ਸਾਰੀਆਂ ਆਈਆਂ ਸੰਗਤਾਂ ਦਾ, ਮਹਿਮਾਨਾਂ ਦਾ, ਖਾਸ ਤੌਰ ਤੇ ਬਰਾਤੀ ਵੀਰਾਂ ਦਾ, ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਔਰ ਜਿਹੜੀਆਂ ਬੱਚੀਆਂ, ਉਹਨਾਂ ਦੇ ਮਾਂ-ਬਾਪ, ਉਹਨਾਂ ਦੇ ਪਰਿਵਾਰ ਆਏ ਨੇ, ਉਹਨਾਂ ਨੂੰ ਵੀ ਵਧਾਈ ਦਿੰਦਾ। ਦੁਬਾਰਾ ਫਿਰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰੀ, ਅਗਲੇ ਸਾਲ ਵੀ ਇਸ ਤੋਂ ਹੋਰ ਵਾਧੇ ਦੇ ਨਾਲ, ਹੋਰ ਚੰਗੇ ਤਰੀਕੇ ਦੇ ਨਾਲ, ਹੋਰ ਸਾਡੀਆਂ ਧੀਆਂ ਜਿਹੜੀਆਂ ਉਹਨਾਂ ਦੇ ਵਿਆਹ ਹੋਣ, ਜਿੰਨਾ ਵੀ ਕੁਝ ਸਰਦਾ ਹੋਵੇ, ਸੋਨੀ ਭਾਜੀ, ਹੋਰ ਸਾਰਾ ਪਰਿਵਾਰ, ਇਹ ਮਹਾਨ ਮਹਾਂਪੁਰਖ ਨਿਰਮਲ ਕੁਟੀਆ, ਉਹ ਯੋਗਦਾਨ ਪਾ ਸਕਦੀ ਆ। ਅਗਲੇ ਸਾਲ ਫਿਰ ਮਿਲਣ ਦੇ ਵਾਅਦੇ ਦੇ ਨਾਲ ਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹ ਕਾਰਜ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੀ। ਦੁਬਾਰਾ ਫਿਰ ਤੋਂ ਆਈਆਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਮੇਰੀ ਵੱਲੋਂ, ਇਸ ਇਲਾਕੇ ਵੱਲੋਂ, ਖਾਸ ਤੌਰ ਤੇ ਅਲਾਵਲਪੁਰ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਿ ਜਦੋਂ ਸ਼ੁਭ ਕਾਰਜ ਲਈ ਹਰ ਇੱਕ ਇਨਸਾਨ ਦੀ ਬਾਣੀ ਦੇ ਅੰਦਰ ਇੱਕ ਰਸ ਆ ਜਾਂਦਾ ਹੈ, ਇੱਕ ਭਾਵਨਾ ਆ ਜਾਂਦੀ ਹੈ, ਕਿਉਂਕਿ ਕਾਰਜ ਹੀ ਐਸੇ ਹੈ। ਜਿੱਥੇ ਨਿਸਵਾਰਥ ਆ ਜਾਂਦੀ ਹੈ ਨਾ, ਉੱਥੇ ਪਰਮਾਤਮਾ ਦਾ ਵਾਸ ਹੋ ਜਾਂਦਾ ਹੈ।
ਤੇ ਆ ਮੈਂ ਤੁਹਾਨੂੰ ਦੱਸਿਆ, ਮੈਂ ਕੋਈ ਨਹੀਂ ਆ ਜਾਊਂਗਾ। ਹਾਂ, ਅੱਜ ਆ ਜਾਣਾ ਮੈਂ।
बोल सतगुरु महाराज बोल संत यात्रा कराने वाले परिवार की जयकारा वीर बजरंगे
महाराज की जय। जय हो। हर हर महादेव।
बोल सत।
ਅ, ਬਾਬਾ ਜੀ, ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਸੀਂ ਅ, ਜੋੜਿਆਂ ਦੇ ਵਿਆਹ ਕਰਦੇ ਹੋ, ਤੇ ਇਸ ਵਾਰ ਕਿੰਨੇ ਵਿਆਹ ਕੀਤੇ ਆ ਜੀ?
ਇਸ ਵਾਰ ਆਪਾਂ ਨਾ ਨੌ ਵਿਆਹ ਕੀਤੇ ਆ, ਤਾਂ ਦੂਰੋਂ ਦੂਰੋਂ ਜਿੱਦਾਂ ਆਪਣੇ ਦੋ ਤਿੰਨ ਜ਼ਿਲ੍ਹਿਆਂ ਵਿੱਚ ਆਏ ਆ, ਤਾਂ ਇਹ ਸਾਰੇ ਨਿਸ਼ਕਾਮ ਕਾਰਜ ਆ, ਸਾਰੀ ਸੰਗਤ ਨੇ ਮਿਲ ਕੇ ਜੋ ਕਾਰਜ ਹੈਗਾ ਸਹਿਯੋਗ ਉਹਨਾਂ ਦਾ, ਇਹ ਕਾਰਜ ਕੀਤੇ ਗਏ ਆ, ਹੈ ਨਾ। ਇਸ ਇਸ ਸਾਰੇ ਅਲਾਵਲਪੁਰ ਦਾ ਕਾਫੀ ਸਹਿਯੋਗ ਹੈ ਅਤੇ ਆਪਣੇ ਗੁਰਪ੍ਰੀਤ ਸਿੰਘ ਸੋਨੀ ਜੀ ਹੋਣੀ ਆ ਅਤੇ ਸਾਰਿਆਂ ਦਾ ਆਪਣੇ ਨਾਲ ਇਹ ਸਹਿਯੋਗ ਸੀ।
ਹਰ ਸਾਲ ਅ, ਤਰੀਕ ਕੱਢੀ ਜਾਂਦੀ ਹੈ ਇਸ ਅ, ਦੀ?
ਹਾਂਜੀ, ਹਰ ਸਾਲ ਆਪਾਂ ਤਕਰੀਬਨ ਇਹ ਅਪ੍ਰੈਲ ਮਈ ਅਪ੍ਰੈਲ ਮਈ ਤੋਂ ਬਾਅਦ ਆਪਾਂ ਸਿਲੈਕਟ ਕਰ ਦਿੰਦੇ ਹੁੰਦੇ ਆ ਅਤੇ ਆਪਾਂ ਆਪਣੀ ਕੋਸ਼ਿਸ਼ ਕਿ ਅਕਤੂਬਰ ਮਹੀਨੇ ਤੋਂ ਪਹਿਲੇ ਪਹਿਲੇ ਜਿੰਨੀ ਬੁਕਿੰਗ ਹੋ ਜਾਵੇ, ਫਿਰ ਨਵੰਬਰ 'ਚ ਆਪਾਂ ਫਿਰ ਸ਼ ਸ਼ਾਦੀ ਜੋੜਿਆਂ ਵਾਸਤੇ ਨਾ ਸਮਾਨ ਤਿਆਰ ਕਰਨ ਲੱਗ ਪੈਂਦੇ ਹੁੰਦੇ ਆ।
ਜਿਸ ਤਰ੍ਹਾਂ ਕਿਸੇ ਨੇ ਬੁਕਿੰਗ ਕਰਵਾਉਣੀ ਹੋਵੇ, ਉਹ ਕਿੱਥੇ ਮਿਲੇ ਜੀ ਤੁਹਾਨੂੰ?
ਉਹਨਾਂ ਨੂੰ ਆਪਾਂ ਆਪਾਂ ਨੰਬਰ ਵੀ ਦਿੱਤੇ ਜਾਂਦੇ ਆ ਉਹ ਉਹਦੇ ਪੋਸਟਰ 'ਤੇ, ਅਤੇ ਬਾਕੀ ਆਪਣੇ ਆਸ਼ਰਮ ਦੇ ਗੁਰਦੁਆਰੇ ਦੇ ਨੰਬਰ ਹੈਗੇ, ਉਹ 'ਤੇ ਫੋਨ ਕਰਕੇ ਬੁਕਿੰਗ ਕਰਾ ਲੈਣ। ਤਾਂ ਕਾਰਡ ਉਹਦੇ ਪੋਸਟਰ ਦੇ ਉੱਪਰ ਨਾਮ ਵੀ ਹੁੰਦੇ ਆ ਆਪਣੇ ਵਰੁਣ ਕੁਮਾਰ ਦਾ, ਹੋਰ ਵੀ ਸਾਡਾ ਵੀ, ਤਾਂ ਉਹਨੂੰ ਕਰਕੇ ਅਤੇ ਆਪਣੇ ਬੁਕਿੰਗ ਕਰਵਾ ਲੈਣ। ਇਹ ਚੀਜ਼ ਹੁੰਦੀ।